ਹਰ ਕਾਰਨ ਸਰਹੱਦੀ ਇਲਾਕੇ ਦੀਆਂ ਸਾਰੀਆਂ ਹੀ ਸੜਕਾਂ ਪਾਣੀ ਨਾਲ ਭਰ ਗਈਆਂ ਹਨ ਇਸ ਕਾਰਨ ਹੜਪ੍ਰਭਾਵਿਤ ਲੋਕਾਂ ਕੋਲ ਕਿਸ਼ਤੀ ਦੀ ਸਹੂਲਤਾਂ ਨਾ ਹੋਣ ਕਾਰਨ ਉਹ ਕਯੂਬਾ ਰਾਹੀਂ ਨਾ ਸੜਕਾਂ ਨੂੰ ਪਾਰਤ ਕਰਨ ਲਈ ਮਜਬੂਰ ਹੋ ਰਹੇ ਹਨ ਇਸੇ ਤਰ੍ਹਾਂ ਪਿੰਡ ਰਾਮ ਸਿੰਘ ਵਾਲੀ ਪਾਣੀ ਦੇ ਨੇੜੇ ਸੜਕਾਂ ਤੇ ਪਾਣੀ ਭਰ ਜਾਣ ਕਾਰਨ ਲੋਕਾਂ ਦਾ ਪੈਦਲ ਗੁਜ਼ਰਨਾ ਵੀ ਬਹੁਤ ਔਖਾ ਹੋ ਰਿਹਾ ਹੈ ਜਿਸ ਕਾਰਨ ਕਿਤੇ ਕੋਈ ਕਿਸ਼ਤੀ ਦੀ ਸਹੂਲਤਾਂ ਨਾ ਹੋਣ ਕਾਰਨ ਲੋਕ ਕਯੂਬਾ ਰਾਹੀਂ ਔਲ ਜਾਂਦੀ ਨੂੰ ਮਜਬੂਰ ਹੋ ਰਹੇ ਹਨ ਲੋਕਾਂ ਨੇ ਦੱਸਿਆ ਕਿ ਉਹ ਆਪਣੀ ਜਾਨ ਜੋਖਮ ਵਿੱਚ ਪਾ ਕੇ ਕਿਊਬਾਂ ਰਹੀਆਂ ਆਪਣੇ ਲਈ ਰਾਸ਼ਨ ਅਤੇ ਪਸ਼ੂਆਂ ਲਈ ਚਾਰਾ ਲਿਆ ਰਹੇ ਹਨ ਉਹਨਾਂ ਨੇ ਪ੍ਰਸ਼ਾਸਨ ਤੋਂ ਉਹਨਾਂ ਨੂੰ ਕਿਸ਼ਤੀ ਦੀ ਸਹੂਲਤ ਮੁਹੱਈਆ ਕਰਵਾਉਣ ਦੀ ਮੰਗ ਕੀਤੀ ਹੈ ਉਪਰ ਦੀ ਢੇੜੀ ਕੋਈ ਮਿਲ ਰਹੀ ਕੁਝ ਵੀ ਇੱਥੇ ਸਾਧਨ ਕੋਈ ਪਛੜ ਕੰਗੀਆਂ ਟੱਟ ਇਹ ਹੁਣ ਟੂਪਾ ਤੇ ਕੋਈ ਰਾਸ਼ਨ ਲਿਆ ਸਕਦਾ ਇਹ ਪਾਰ دریا ਤੋਂ ਪਾਰ ਕੋਲ ਵੀ ਪਤੂ ਪਾਣੀ ਲੰਘ ਰਿਹਾ ਹੈ ਕੋਈ ਸਾਧਨ ਨਹੀਂ ਕੋਈ ਢੇੜੀ ਨਹੀਂ ਆਈ ਅਸੀਂ ਤਾਂ ਵੀ ਰਾਸ਼ਨ ਤੇ ਲਿਆਈ ਕੋਈ ਖਾਣ ਪੀਣ ਦਾ ਕੋਈ ਕਿਸੇ ਦਾ ਕੋ ਨਹੀਂ ਉਹ ਕੜਿਆਰ ਦੀ ਟੀਮ ਜੀ ਆਈ ਉਹ ਆਦੇ 5-7 ਬੰਦੇ ਬੈੰਦੇ ਨੇ 2-3 ਲੈ ਜਾਂਦੇ ਨੇ ਬਸ ਤੇ ਉਹ ਅਮਰੂਦਾਂ ਦੇ ਬੂਟੇ ਮੰਗ ਲਾ ਲਿਆ ਉਹ ਤੋਂ ਅਮਰੂਦ ਖਾ ਕੇ ਪੀ ਹਟ ਗਿਆ ਕੋਈ ਸਿਵਲ ਬੰਦਾ ਤਾਂ ਭਾਂਦੇ ਨਹੀਂ ਜਿਹੇ ਉਹ ਪੀਐਸਐਨ ਨੂੰ ਜਾਂਦੇ ਨਹੀਂ ਰਾਸ਼ਨ ਉਹ ਮਰਦਾਂ ਦੀ ਟੀਮ ਦਾ ਕੋਈ ਆ ਟੂਪ ਤੇ ਲੈ ਆ ਵੀ ਦੇ ਹੋਰ ਕੋਈ ਰਾਸ਼ਨ ਨਹੀਂ ਆਂਦਾ ਕੋਈ ਨਹੀਂ ਨਾ ਕੋਈ ਆਇਆ ਪਰਚਾਈ ਨਾ ਕੋਈ ਚੋਰ ਜਾਰੀ ਖਾਣ ਹੰਗੀ ਹਾਂਦੇ ਨਹੀਂ ਉਧਰ ਖੜ ਕੇ ਚਲਦੀ ਰਹੀ ਵਿਚੇ ਖਾਇਣ ਹੁਣ ਗਈ ਛੜਕ ਬੰਨ ਤੇ ਟੁੱਟ ਇਸ ਪਰ ਟੁੱਟ ਗਏ ਪਿੰਨ ਦਾ ਤੂੰ ਆਪਣਾ ਰੱਸੀ ਬੰਨ ਕੇ ਦੂਰ ਦੂਰ ਲੈ ਆਵਾਂਗੇ ਤੇ ਅਸੀਂ ਤਾਂ ਫਿਰ ਪੈਦਲ ਜਾਵਾਂਗੇ ਰੱਸੀ ਬੰਨੀ ਵੀ ਲੰਮੀ ਐਂ ਛੱਕੀ ਆਵਾਂਦੇ ਆਈ ਚਾਰ ਪੰਜ ਦਿਨ ਜਾਵਾਂਗੇ ਇਹਨੂੰ ਛੱਕ ਕੇ ਲੈ ਆਵਾਂਗੇ ਠੀਕ ਹੈ ਆਇ ਤੇ ਪੈਡ ਕਰੀ ਲਾਵਾਂਗੇ ਉਹ ਇੱਕ ਨੰਬਰ ਕੋਈ ਜਾਂਦਾ ਹੀ ਨਹੀਂ ਕੋਈ ਬਿਮਾਰ ਪਿਆ ਹੋਵੇ ਤਾਂ ਉਹ ਵੀ ਮਥ ਮਰ ਜਾਵੇ ਕੁਝ ਨਹੀਂ ਉਹ ਤਾਂ ਉਧਰ ਕੋਈ ਰਾਸ਼ਨ ਵੀ ਨਹੀਂ ਆ ਰਿਹਾ ਕਿਸਤੀ ਨਹੀਂ ਕੋਈ ਕਿਸਤੀ ਨਹੀਂ ਜਾਂਦੇ ਨਾ ਇੱਥੇ ਵੀ ਕੋਈ ਨਹੀਂ ਆ ਰਿਹਾ ਅਗਾ ਵੀ ਪੈਰ ਪੈਣ ਤੇ ਮਾਤਾ ਮਗ ਦੋ ਨਾਨਕਾ ਤਿੰਨ ਨੰਬਰ ਗੱਟੀ ਉਧਰ ਕੋਈ ਨਹੀਂ ਉਹ ਤਾਂ ਪਾਣੀ ਇਨਾਂ ਦੇ ਘਰਾਂ ਚ ਹੋਇਆ ਪੇ ਕੋਈ ਨਹੀਂ ਜਾ ਰਿਹਾ ਕਿਸਤੀ ਕੋਈ ਉਹ ਚੱਪੂ ਨਹੀਂ ਮਿਲਦਾ ਨਾ ਕਿਸਤੀ ਕੋਈ ਨਹੀਂ ਦਿੱਤੀ ਰਹੀ ਪਾਣੀ ਘੱਟੇ ਤੇ ਸਾਨੂੰ ਕੋਈ ਰਾਸ਼ਨ ਪਾਣੀ ਦੇ ਦੇਵਣਾ ਤੋੜੀ ਅੱਗੇ ਕੱਢੀ ਉਹ ਵੀ ਲੋੜ ਗਈ ਮੁਬਾਰਸ਼ ਪੈ ਗਈ ਮੇਨ ਗੱਲ ਇਹ ਉਹੀ ਫਿੱਜ ਗਈ ਇਹਨਾਂ ਗੱਲ ਲੱਗੀ ਪਸ਼ੂਆਂ ਦੀ ਕਿਹੜੇ ਵਿਚਾਰੇ ਬੋਲ ਨਹੀਂ ਸਕਦੇ ਉਹਨਾਂ ਜੋਗੀ ਚ ਪੈਸੇ ਤੇ ਚਾਰਾ ਭੇਜਾ ਜਾਵੇ ਕਿਸ਼ਤੀਆਂ ਦੇ ਰੇਕ ਪਿੰਡ ਦੇ ਵਿੱਚ ਕਿਵੇਂ ਕਿਸ਼ਤੀ ਆਵੇ ਤੇ ਇੱਥੇ ਚਾਰਾ ਦਿੱਤਾ ਜਾਵੇ ਰਾਸ਼ਨ ਤਾਂ ਜੇ ਮਾੜਾ ਮਟਾ ਭਾਈ ਖਾਧਾ ਧਗਾ ਬਾਕੀ ਪਸ਼ੂਆਂ ਦਾ ਤੇ ਰਾਸ਼ਨ ਸਾਨੂੰ ਕੀ ਐਨਾ ਐਨਾ ਕਿਵੇਂ ਅਸੀਂ ਫਤ ਜੀਏ ਪੰਜ ਜੀਏ ਮਾਣੇ ਐਨੇ ਸਾਡੇ ਰਾਸ ਨੇ ਕੀ ਬਣਾਣਾ ਕੁਛ ਨਹੀਂ ਬਣਾਣਾ ਉਹ ਰਾਤ ਹੀ ਖਾ ਜਾਂਦੇ ਨੇ ਕਾਜਾ ਚ 12 ਚਲਦੇ ਪਏ ਨੇ ਚੱਪੂ ਵਾਲਿਆਂ ਤੇ ਬਾਕੀ ਇਧਰ ਚਲਦੇ ਪਏ ਨੇ ਨਾ ਤੇ ਬੇੜੀਆਂ ਇਧਰ ਸਾਡੇ ਅਕੜੇ ਚਾਰ ਪੰਜ ਇਧਰ ਪਿੰਡ ਰਹਿ ਗਏ ਬਾਕੀ ਕਿਹੜੇ ਇਧਰ 6 ਪਿੰਡ ਅਗੇ ਨੇ ਉਹਦੇ ਬੇੜੀਆਂ ਚਲਦੇ ਸਾਡੇ ਮਤੇ ਬੇੜੀ ਵੀ ਕੋ ਨਹੀਂ ਆਦੀ ਤੂੰ ਪਰ ਚੱਲੇ ਅੱਛੇ ਚੱਲੇ ਅਸੀਂ ਰਾਸਨ ਚ ਚਲਾਏ ਨਾ ਕੋ ਮਿਲਣਾ ਤਾਂ ਸਿਰ ਤੇ ਰੱਖ ਲਾਂ ਤੇ ਐਂ ਤੇ ਪੱਠੇ ਲੈਣ ਚਲੇਗੇ ਇਹ ਚਾਰਾ ਕਿਵੇਂ ਪੇ ਬੋਲਦੇ ਕਿ ਦੂਜੇ ਆਂਦੇ ਨੇ ਹੋ ਦਜਾ ਸਿਵਾ ਨੇ ਘਰ ਦਵਾਰੇ ਉਹ ਕਿ ਵਿਚਾਰ ਲੈ ਆਉਣਦੇ ਉਹਦੇ ਤੇ ਲੈ ਆਉਂਦੇ ਨਹੀਂ ਤਾਂ ਉੱਥੇ ਪਰਾਂ ਕਿਹਦੀ ਮੰਦਿਰ ਸ਼ਾਦੀ ਕਰਾਂਦੇ ਜੋਨੇ ਚ ਘਾ ਪਾਟ ਲਾਉਂਦੇ ਬਾ ਪਿਛੇ ਦੇ ਖਾਲਿਆਂ ਆਂਦੀਆਂ ਨੇ ਉਹ ਵੀ ਸੇਵਾ ਲੈਂਦੇ ਨੇ ਉਹ ਪਿਛਲੇ ਪਿੰਡਾਂ ਲੈ ਜਾਂਦੇ ਨੇ ਫੇ ਮੈਂ ਪਾੜਦਾਗਾ ਮੈਨੂੰ ਪੱਟ ਦੇ ਮੇਰੇ ਡੰਗਰੇ ਇੱਥੇ ਗਏ ਨੇ ਮੰਜਾ ਥੋੜਾ ਥੋੜਾ ਤੂੰ ਕਹਿ ਕੇ ਮੈਂ ਪੈਂਡਾ ਆ ਪੈਂਡਾ ਲਾ ਲਈ ਤੂੰ ਇੱਕ ਦੂਟ ਰਾਲੀ ਜਾਂਦ ਰ ਮੈਂ ਥੋੜੇ ਥੋੜੇ ਕਰਦੇ ਇੱਧਰ ਪਚਾਏ ਜਾਂ ਤਾਂ ਬੜੀ ਮਿਹਰਬਾਨੀ ਅਸੀਂ ਆਪ ਖੋਦ ਅੱਗੇ ਲਾ ਕੇ ਟਰੈਕਟਰ ਪਾ ਦੇਵਾਂਗੇ ਇੱਕ ਲੈ ਕੇ ਲੰਘ ਜਾ ਤੇ ਬਿਆੜੀ ਸੰਦਿੱਤੀ ਜਾਵੇ ਨਹੀਂ ਤਾਂ